ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਚਾਰੇ ਦੀਆਂ ਚਾਰੇ ਬਈ ਐ ਮੰਨ ਲਓ ਟੌਪ ਕੁਆਲਿਟੀ ਦੀਆਂ ਨੇ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਬਈ, ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਰ?
ਕੰਮ ਕਾਰ ਵਧੀਆ ਬਾਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ।
ਹੂੰ, ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਬਾਈ ਸੋਹਣਾ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਪੰਜ ਪਚਵੰਜਾ ਸੱਤਰ ਇੱਕ ਚੁਰਾਸੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਸ਼ੁਰੂ ਫਿਰ ਕਿਹੜੇ ਤੋਂ ਕਰੀਏ? ਯਾਰ ਸ਼ਹਿਰ ਦੇ ਬੱਚੇ ਤੇ ਕਰ।
ਔਰ ਤੋਂ ਯਾਰ ਸ਼ਹਿਰ ਤੋਂ ਹੀ ਕਰ ਲੈਂਦੇ ਆ ਬਾਈ।
ਕਿੰਨੀ ਉਮਰ ਦਾ ਬੱਚਾ ਆ ਗਿਆ ਬਾਈ?
ਇਹ ਗਿਆਰਾਂ ਮਹੀਨੇ ਬਾਈ ਇਹਦੇ।
ਗਿਆਰਾਂ ਮਹੀਨੇ।
ਹਾਂਜੀ।
ਤੇ ਮਦਰਾਂ ਦਾ ਰਿਕਾਰਡ ਪਤਾ ਡਾਕਟਰ ਇਹਨਾਂ ਦਾ ਬਾਈ?
ਮਦਰਾਂ ਬਈ ਉਹਨਾਂ ਦੇ ਕੋਲੇ ਸੀ, ਚੰਗੀਆਂ ਗਾਵਾਂ ਦੀਆਂ ਬੱਚੀਆਂ ਯਾਰੇ, ਇੱਕੋ ਘਰੋਂ ਹੀ ਲਈਆਂ ਵੀਆਂ ਹੈਗੀਆਂ, ਤੀਹ ਤੀਹ ਬੱਤੀ ਬੱਤੀ ਲੀਟਰ ਵਾਲੀਆਂ ਨੇ।
ਹੂੰ, ਠੀਕ ਆ। ਐਰ ਸ਼ਹਿਰ ਦਾ ਨਗੀਨਾ ਆ ਗਿਆ ਨਾ।
ਹਾਂ ਯਾਰ ਸ਼ਹਿਰ ਦਾ ਨਗੀਨਾ ਬਈ, ਦੰਦੋਂ ਖੀਰੀ ਆ।
ਬਰੀਡ ਇੱਕ ਨੰਬਰ ਆ ਗਈ, ਪਲੀ ਸਮੀ ਦੰਦੋਂ ਖੀਰੀ ਆ ਗਈ।
ਥਣ ਝੋਲੀ ਝਾਲੀ ਚੈੱਕ ਕਰਾ ਦੇ ਬਈ, ਥਣ ਥਣ ਬਹੁਤ ਚੰਗੇ, ਝੋਲੀ ਝੋਲੀ ਬਹੁਤ ਚੰਗੀ ਬਈ, ਥਣ ਥਣ ਬਹੁਤ ਚੰਗੇ ਆ, ਚਾਰ ਹੀ ਥਣ ਆ।
ਝੋਲੀ ਚੈੱਕ ਕਰਵਾ ਲੈ, ਝੋਲੀ ਬੜੀ ਚੰਗੀ ਆ ਹਨਾ। ਕਿਆ ਬਾਤ ਹੈ, ਇੱਕ ਨੰਬਰ ਥਾਣ ਆ ਗਿਆ। ਹੂੰ, ਚਾਰ ਥਾਣਾ, ਬਰੀਡ ਦੇਖੋ, ਖੁੱਲੀਆਂ ਆਈਆਂ ਹੋਣਗੀਆਂ ਨਾ।
ਫੇਸ ਕੁਆਲਿਟੀ ਬਹੁਤ ਚੰਗੀ ਆ ਬਾਕੀ ਬੱਚੀ ਦੀ। ਖੁੱਲੀ ਆ ਬਈ, ਖੁੱਲੀ ਨਹੀਂ ਨੌ ਨੌ ਕੋ ਬੰਨੀਆਂ ਵੀ ਨਹੀਂ ਆਪਾਂ ਵੀ ਬਈ।
ਠੀਕ ਆ, ਤਾਂ ਹੀ ਮਤਲਬ ਕੋਈ ਉਹ ਨਹੀਂ ਕਰਦੀਆਂ ਨਾ। ਹੂੰ, ਸਹੀ ਗੱਲ ਆ ਬਾਈ। ਫੇਸ ਵਗੈਰਾ ਬਾਈ ਆਪਾਂ ਚੈੱਕ ਕਰਾਣੇ ਮਾੜਾ ਜਿਹਾ ਫੜਿਓ ਡਾਕਟਰ, ਇਧਰ ਨੂੰ ਲਿਆਓ ਬਾਈ। ਥੋੜਾ ਜਿਹਾ ਜੱਕ ਜੇ ਕਰਕੇ ਕਰਦੀ ਆ ਨਾ।
ਹੂੰ ਹੂੰ ਜਗਦੀ ਨਵੇਂ ਸਾਂਗ ਕਰਕੇ ਉੱਪਰ ਆਇਆ ਕਰ।
ਹੂੰ, ਫੇਸ ਬਾਈ ਚੈੱਕ ਕਰਾਉਣੇ ਆਪਾਂ। ਐਰ ਸ਼ਹਿਰ ਬਰੀਡ ਆ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ ਗਈ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਦੇਣ ਲੈਣ?
ਤੇ ਬਈ ਵੀਹ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ।
ਵੀਹ ਹਜ਼ਾਰ ਦੀ।
ਹਾਂਜੀ,
ਠੀਕ ਆ, ਟੋਟਲੀ ਬਾਈ ਕਹਿੰਦਾ ਵੀਹ ਹਜ਼ਾਰ ਦੀ ਵਸੀ ਦੇ ਦਾਂਗੇ। ਬਾਈ ਕਿੰਨਾ ਕੁ ਟਾਈਮ ਤੁਹਾਨੂੰ ਲੱਗਦਾ ਵੀ ਸਾਂਭ ਕੇ ਟੀਕਾ ਲੈ ਲੂ ਬਸ?
ਤਕਰੀਬਨ ਮਹੀਨੇ ਦੇ ਵਿੱਚ ਵਿੱਚ ਲੈ ਲੈਣਾ ਬਈ, ਇਹਨੇ ਇੱਕ ਅੱਧਾ ਕੱਟਾ ਖਾਊਗੀ ਫੀਡ ਦਾ, ਤਿਆਰ ਹੀ ਹੈਗੀ ਟੀਕੇ ਦੇ।
ਹੂੰ, ਬਾਕੀ ਜਾਤ ਕੁਆਲਿਟੀ ਚੈੱਕ ਕਰਾਉਣੇ ਆ ਆਪਾਂ, ਬੋਦੀ ਬਾਦੀ ਚੈੱਕ ਕਰਾਈਏ। ਡਾਕਟਰ ਮੜਿਆ ਕਰਾਇਆ ਬਾਈ ਇਹਨੂੰ ਮੂੰਹ ਜ਼ਿਆਦਾ
ਹਾਂ,
ਫੇਸ ਚੈੱਕ ਕਰਾਉਣੇ ਆ ਬਾਈ।
ਫੇਸ ਫੂਸ ਦਿਖਾ ਦੇ ਵੀ ਬੱਚੀ ਦਾ, ਬਹੁਤ ਪਿਆਰਾ, ਬਹੁਤ ਪਿਆਰਾ ਫੇਸ ਹੈ।
ਬੜਾ ਪਿਆਰਾ ਆ ਗਿਆ ਨਾ। ਹੂੰ, ਛੋਟਾ ਛੋਟਾ ਕਰਨੀ ਆ ਗਿਆ। ਬੋਦੀ ਬਾਦੀ ਨਾ ਜੇ ਗੱਲ ਕਰੀਏ ਫੁੱਲ ਕਮਾਲ ਦੀ ਆ।
ਨਖਰਾਂ ਨੂੰ ਪਿੱਠ ਪੁੜਾ ਬਹੁਤ ਚੰਗਾ ਬੱਚੀ ਦਾ, ਬਾਕੀ ਵੀ ਨਖਰਾਂ ਨੁਖਰਾ ਚੰਗਾ,
ਸਹੀ ਗੱਲ ਆ, ਪਿੱਛੇ ਤੋਂ ਚੜਾਈ ਚੜੂਈ, ਸਰੀਰਕ ਢਾਂਚਾ ਜੇ ਗੱਲ ਕਰੀਏ ਫੁੱਲ ਚੰਗਾ ਆ ਗਿਆ, ਸਮੀ ਬੜੀ ਫੁੱਲ ਆ ਜੇ ਗੱਲ ਕਰੀਏ ਨਾ।
ਸਮੀ ਬਲੀ ਫੁੱਲ ਆ ਬਈ।
ਹੂੰ, ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਦੋ ਨੰਬਰ ਤੇ ਇਧਰੋਂ।
ਇਹ ਦੋ ਨੰਬਰ ਬਈ, ਇਹਦੀ ਵੀ ਉਮਰ ਗਿਆਰਾਂ ਮਹੀਨੇ ਆ।
ਗਿਆਰਾਂ ਮਹੀਨੇ, ਥਣ ਚਾਰ ਇਹਦੇ ਵੀ ਹਨਾ।
ਹਾਂ ਬਈ, ਥਣ ਇਹਦੇ ਵੀ ਚਾਰ ਆ ਬਈ, ਚੈੱਕ ਕਰਵਾ।
ਥਣ ਚਾਰ ਬਾਈ, ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ। ਬਾਕੀ ਸੈਨਿੰਗ ਬਹੁਤ ਆ ਬਾਈ ਹਨਾ।
ਉਹ ਸ਼ਾਈਨਿੰਗ ਬਹੁਤ ਚਮਕ ਚੁੰਕ ਤਾਂ ਬੜੀ ਚੰਗੀ ਆ ਬੱਚੀ ਦੀ ਬਈ।
ਹੂੰ, ਸਹੀ ਗੱਲ ਆ, ਚਮਕ ਸੈਨਿੰਗ ਨਾ ਜੇ ਗੱਲ ਕਰੀਏ ਫੁੱਲ ਆ।
ਹੂੰ, ਖੀਰੀ ਇਹ ਫੇਸ ਫੂਸ ਬਹੁਤ ਚੰਗਾ ਇਹਦਾ ਵੀ,
ਫੇਸ ਦੇਖੋ, ਦੰਦੋਂ ਇਹ ਵੀ ਖੀਰੀ ਆ ਬਾਈ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਚੰਗਾ।
ਹਾਈਟ ਹੁਈਟ ਵੀ ਚੰਗੀ ਆ ਬਈ ਬੱਚੀ ਦੀ।
ਹੂੰ, ਸਹੀ ਗੱਲ ਆ। ਟੀਕਾ ਲਾਉਣ ਦੇ ਆ ਮੰਨ ਲਓ ਦੋਵੇਂ ਕਾਬਲ ਹੀ ਆ ਨਾ।
ਦੋਨੇ ਕਾਬਲੀ ਆ ਬਈ, ਵੀਹ ਵੀਹ ਪੱਚੀ ਪੱਚੀ ਮਹੀਨਾ ਮਹੀਨਾ ਤਕਰੀਬਨ ਮੰਨ ਲਾ।
ਹੂੰ, ਵੀਹ ਵੀਹ ਪੱਚੀ ਪੱਚੀ ਦਿਨ। ਬਾਕੀ ਜੇ ਵਜਨ ਵਜੂਦ ਦੀ ਗੱਲ ਕਰੀਏ ਬਹੁਤ ਆ ਗਿਆ ਬਾਈ ਹਨਾ।
ਹਾਂ, ਵਜਨ ਵਜੂਦ ਵੀ ਚੰਗੇ ਆ ਬਈ ਬੱਚੀਆਂ ਦੇ।
ਹੂੰ, ਸਹੀ ਗੱਲ ਆ। ਇਹ ਨਹੀਂ ਹੈਗਾ ਬਾਈ ਫੋਰ ਸੰਗ ਮਿਲੂ ਤੁਹਾਨੂੰ, ਚਾਰ ਹੀ ਥਣ ਮਿਲਣਗੇ।
ਥਣ ਤੁਹਾਨੂੰ ਚੈੱਕ ਕਰਾ ਦੇ, ਚਾਰ ਹੀ ਥਣ ਹੈਗੇ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਇਹ ਬਈ ਸਾਢੇ ਅਠਾਰਾਂ ਹਜ਼ਾਰ ਦੀ ਬੱਛੀ ਦੇ ਦਾਂਗੇ।
ਇਹ ਸਾਢੇ ਅਠਾਰਾਂ ਦੀ। ਬਸ ਫਿਕਸ ਜਿਹਾ ਮੁੱਲ ਹੀ ਕਰਨੇ।
ਸਾਢੇ ਅਠਾਰਾਂ ਦੀ ਫਿਕਸ ਹੀ ਆ ਬਾਈ, ਬਸ ਛੋਟ ਛੱਪੇ ਵਾਲਾ ਹੀ ਕਰਾਂਗੇ, ਬਾਹਲਾ ਨਹੀਂ ਕਰਨਾ।
ਠੀਕ ਹੈ, ਛੋੜ ਸੱਪੇ ਵਾਲੇ ਮੁੱਲ ਹੀ ਕਰਨੇ ਆ ਬਾਈ ਕਹਿੰਦਾ।
ਹਾਂ,
ਐ ਮੰਨ ਲਓ ਦੋਵੇਂ ਟੀਕਾ ਲੈਣ ਦੇ ਬਿਲਕੁਲ ਜਮਾ ਤਿਆਰ ਆ।
ਵਪਾਰੀ ਭਰਾ ਵੀ ਲੈ ਜੇ ਤਾਂ ਵੀ ਨਫੇ ਵਾਲੀਆਂ ਬੱਛੀਆਂ ਦੋਨੇ, ਜਮਾ ਜਾਇਜ਼ ਰੇਟ ਆ ਗਏ।
ਹੂੰ, ਸਹੀ ਗੱਲ ਆ। ਮੂਰੇ ਵੀ ਚੰਗੀਆਂ ਤਿਆਰ ਹੋਣ ਵਾਲੀਆਂ ਨੇ ਬਾਈ।
ਹਾਂ ਹਾਂ, ਚੰਗੀ ਆ ਬਈ, ਚੰਗੀ ਆ।
ਹੂੰ, ਤੇ ਅੱਗੇ ਬਈ ਆ ਤਿੰਨ ਨੰਬਰ ਬੱਚਾ, ਇਹ ਕਿੰਨੀ ਉਮਰ ਦਾ ਆ ਗਿਆ?
ਇਹ ਅੱਠ ਕੁ ਮਹੀਨੇ ਦਾ ਬੱਚਾ ਬਈ, ਅੱਠ ਮਹੀਨੇ ਦਾ।
ਅੱਠ ਮਹੀਨੇ ਦਾ। ਕਰਿਓ ਇਧਰ ਨੂੰ ਬਈ, ਦਿਖਾਈਏ ਆਪਾਂ ਇਹਦਾ ਵੀ ਫੇਸ ਵਗੈਰਾ ਨਾ। ਲੈ ਬਾਈ, ਬੱਚੇ ਦੀ ਬੋਦੀ ਦੇਖ ਹਨਾ।
ਉਹਦੀ ਬਾਦੀ ਬਹੁਤ ਚੰਗੀ ਬੱਚਾ ਵੀ, ਇਹਦਾ ਜਮਾ ਹੀ ਫੀਡ ਤੇ ਹੀ ਪਲੀ ਵੀ ਆ ਬਈ ਨੇਰੀ ਬੱਚੀ।
ਹੂੰ, ਮੂੰਹ ਵੀ ਬੜਾ ਪਿਆਰਾ।
ਇਹ ਥਣ ਤੋਂ ਝੋਲੀ ਝਾਲੀ ਚੈੱਕ ਕਰਵਾ ਦੇ।
ਠੀਕ ਆ। ਹੂੰ, ਝੋਲੀ ਆਪਾਂ ਚੈੱਕ ਕਰਵਾਉਣੇ ਆ ਬਾਈ ਕਹਿੰਦਾ ਨਾ ਫੀਡ ਦੀ ਪਲੀ ਵੀ ਨੇ ਤੇ ਲੈ ਝੋਲੀ ਦੇਖੋ ਬਾਈ।
ਚਾਰ ਹੀ ਥਣ ਆ, ਗੁਲਾਬੀ ਥਣ ਹੈਗੇ।
ਹੂੰ, ਕੋਈ ਫੋੜ ਸੰਗ ਨਹੀਂ ਹੈ ਨਾ।
ਨਾ ਨਾ, ਫੋਟ ਸ਼ੰਕ ਕੋਈ ਨਹੀਂ ਬਈ, ਵਜਨ ਵਾਲੀ ਆ ਬੱਚੀ, ਲਿੱਸੀ ਲਾਮੀ ਨਹੀਂ ਕਿਉਂ।
ਕਿਆ ਬਾਤ ਆ। ਝੋਲੀ ਗੱਭਣਾ ਨਾਲ ਦੀ। ਹੂੰ, ਲਿੱਸੀ ਲਾਮੀ ਨਹੀਂ ਹੈਗੀ, ਵਜਨ ਵਾਲੀ ਆ।
ਹਾਂ, ਲਿੱਸੀ ਲਾਮੀ ਹੈ ਨਹੀਂ, ਵਜਨ ਵਜੂਦ ਬਹੁਤ ਚੰਗਾ ਬੱਚੀ ਦਾ।
ਵਜਨ ਵਜੂਦ ਜੇ ਗੱਲ ਕਰੀਏ ਫੁੱਲ ਆ ਗਿਆ। ਬਾਕੀ ਫੇਸ ਵਾਲਾ ਪਿਆਰਾ ਆ ਗਿਆ ਨਾ।
ਹਾਂ, ਫੇਸ ਫੂਸ ਬਹੁਤ ਪਿਆਰਾ ਬਈ ਬਾਕੀ ਬੱਚੀ ਦਾ।
ਹੂੰ, ਸਹੀ ਗੱਲ ਆ। ਥੋੜਾ ਜਿਹਾ ਨਾ ਡਰਦੀਆਂ ਜ਼ਰੂਰ ਆ ਬਈ ਕੈਮਰੇ ਤੋਂ, ਹੋਰ ਕੋਈ ਚੱਕਰ ਨਹੀਂ।
ਡਰਦੀ ਆ ਨਾ
ਜੇ ਸਰੀਰ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਬੜਾ ਚੰਗਾ ਆ ਗਿਆ, ਪਿੱਛੇ ਤੋਂ ਚੜਾਈ ਬੜੀ ਆ ਨਾ।
ਬਹੁਤ। ਹਾਂ, ਪਿੱਠ ਬੁੱਢੇ ਦੀ ਬਹੁਤ ਚੰਗੀ ਹੈ ਬਈ ਬੱਚੀ, ਸ਼ਾਨਦਾਰ ਆ।
ਹੂੰ, ਸਹੀ ਗੱਲ ਆ। ਚੜਾਈ ਚੜੂਈ ਦੇਖੋ, ਚੰਗੀ ਸਮਾਈ ਹੋਰ ਵੀ ਗਾਹਾਂ ਹੋ ਗਈ, ਬਹੁਤ ਸੋਹਣੀ ਤਿਆਰ ਹੋਣਾ ਬਰੀਡ ਨਾ ਜੇ ਗੱਲ ਕਰੀਏ ਇੱਕ ਨੰਬਰ।
ਹੂੰ, ਹਾਂ ਹਾਂ, ਬਹੁਤ ਚੰਗੀ ਤਿਆਰ ਹੋ ਜੂਗੀ, ਪ੍ਰਿੰਟ ਪ੍ਰਿੰਟ ਬਹੁਤ ਚੰਗੇ ਬੱਚੀਆਂ ਦੇ ਚਾਰਾਂ ਦੇ।
ਹੂੰ, ਤੇ ਇਹਦਾ ਮੁੱਲ ਬਈ?
ਇਹ ਤੇਰਾਂ ਹਜ਼ਾਰ ਦੀ ਦਾਂਗੇ।
ਇਹ ਤੇਰਾਂ ਹਜ਼ਾਰ ਰੁਪਏ ਦੀ। ਠੀਕ ਆ।
ਹਾਂਜੀ,
ਤੇ ਅੱਗੇ ਲਾਸਟ ਤੇ ਚਾਰ ਨੰਬਰ।
ਇਹ ਛੇ ਕੁ ਮਹੀਨੇ ਉਮਰ ਆ ਬਈ।
ਛੇ ਕੁ ਮਹੀਨੇ ਉਹ ਲੱਗਦੀਆਂ ਇੱਕੋ ਜਿਹੀਆਂ ਹਨਾ।
ਹਾਂ ਹਾਂ, ਲੱਗਦੀ ਇੱਕੋ ਜਿਹੀਆਂ ਹੀ ਆ।
ਹੂੰ,
ਉਹਦੀ ਅੱਠ ਕੁ ਮਹੀਨੇ, ਇਹਦੇ ਛੇ ਕੁ ਮਹੀਨੇ।
ਇਹਦੀ ਛੇ ਮਹੀਨੇ ਆ।
ਹਾਂ
ਕੁਆਲਿਟੀ ਬਈ ਦੋਵਾਂ ਦੀ ਬਹੁਤ ਚੰਗੀ ਆ ਬੱਚਿਆਂ ਦੀ, ਨਿੱਕਿਆਂ ਦੀ ਵੀ ਹਨਾ।
ਹਾਂ, ਨਸਲ ਨੁਸਲ ਇਹਦੀ ਵੀ ਬਹੁਤ ਚੰਗੀ ਬੱਚੀ ਦੀ, ਚਾਰ ਹੀ ਥਣ।
ਹੂੰ, ਚਾਰ ਥਾਣਾ ਬਈ, ਚਾਰ ਥਾਣਾ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ ਜੀ। ਲੈ ਥਾਣਾ ਦਾ ਨਹੀਂ ਤੁਹਾਨੂੰ ਉਹ ਮਿਲਣੀ, ਫੋਟ ਸੰਗ ਮਿਲੂਗਾ ਨਹੀਂ ਬਈ।
ਫੋਰ ਸੰਗ ਚਾਰਾਂ ਬੱਚਿਆਂ ਦੀ ਕੋਈ ਨਹੀਂ ਬਈ, ਦੰਦਾਂ ਦੀ ਗਾਰੰਟੀ ਹੋਊਗੀ ਆਪਣੀ।
ਹੂੰ, ਸਹੀ ਗੱਲ ਆ। ਚਾਰੂ ਚਰੂ ਦੇਖੋ, ਮੌ ਨਾ ਖੋਲੀ ਜੋ ਮੂੰਹ ਨਹੀਂ ਪੜਦੀਆਂ, ਲੱਗੀਆਂ ਖੜੀਆਂ।
ਹਾਂ ਹਾਂ, ਮੈਂ ਨਹੀਂ ਪੜਦੀ ਬਈ,
ਸਹੀ ਗੱਲ ਆ। ਚੰਗੀ ਮੰਨ ਕੇ ਚੱਲੋ ਮੈਨੇਜਮੈਂਟ ਜਾਂ ਆਪਾਂ ਕਹਿ ਦਈਏ ਚੰਗੀ ਖੁਰਾਕ ਤੇ ਤਿਆਰ ਹੋਣਗੇ।
ਚੰਗੀ ਖੁਰਾਕ ਤੇ ਫੀਡ ਫੂਡ ਤੇ ਪਲੀਆਂ ਬਈ ਬੱਚੀਆਂ ਚਾਰੇ।
ਹੂੰ, ਸਹੀ ਗੱਲ ਆ ਬਈ। ਤੇ ਮੁੱਲ ਇਹਦਾ ਕਿੰਨਾ ਕੁ?
ਇਹਦਾ ਸਾਢੇ ਅੱਠ ਹਜ਼ਾਰ ਰੁਪਏ।
ਸਾਢੇ ਅੱਠ ਹਜ਼ਾਰ।
ਹਾਂਜੀ ਬਈ, ਜੇ ਕੋਈ ਇਕੱਠੀਆਂ ਲੈ ਲੂਗਾ ਪਚਵੰਜਾ ਹਜ਼ਾਰ, ਸੌ ਕਿਲੋਮੀਟਰ ਤੱਕ ਪਹੁੰਚ ਵੀ ਕਰਦਾ, ਚਾਰੇ ਇਕੱਠੀਆਂ ਲੈਂਦਾ ਤਾਂ।
ਤੇ ਜੇ ਹੂੰ ਜੇ ਕੋਈ ਚਾਰੇ ਇਕੱਠੀਆਂ ਲੈਂਦਾ? ਆਫਰ ਲਾਤਾ ਹੈ।
ਹਾਂਜੀ।
ਠੀਕ ਹੈ ਬਾਈ। ਬਾਈ ਕਹਿੰਦਾ ਵੀ ਜੇ ਕੋਈ ਚਾਰੇ ਇਕੱਠੀਆਂ ਲੈਂਦਾ ਨਾ ਤਾਂ ਆਪਾਂ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਜਮਾ ਫ੍ਰੀ ਕਰ ਦਿਆਂਗੇ। ਤੇ ਜੇ ਕਿਸੇ ਵੀ ਵੀਰ ਨੂੰ ਨਾ ਚਾਰਾਂ ਚੋਂ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।